ਮਹਾਰਾਣੀ ਨਹੀਂ ਸੀ ਚਾਹੁੰਦੀ ਮੇਰਾ ਪੁੱਤਰ ਬਾਦਸ਼ਾਹ ਬਣੇ, ਪਰ ਬਾਦਸ਼ਾਹ ਬਣਾ ਦਿੱਤਾ ਗਿਆ। ਗਿਆਨੀ ਗੁਰਮੁਖ ਸਿੰਘ ਨੇ ਤਿਲਕ ਲਾਇਆ ਉਸ ਵੇਲੇ ਮਹਾਰਾਜਾ ਦਲੀਪ ਸਿੰਘ ਦੇ ਮੱਥੇ ਤੇ। ਤਿਲਕ ਲੱਗਦੇ ਆ, ਤਿਲਕ ਕੇਸਰ ਦੇ ਲਾਏ ਜਾਂਦੇ ਆ, ਪਰ ਜਿਹੜਾ ਰਾਜ ਭਾਗ ਸੰਭਾਲਣ ਦੇ ਸਮੇਂ ਮਹਾਰਾਜਾ ਦਲੀਪ ਸਿੰਘ ਦੇ ਮੱਥੇ ਤੇ ਤਿਲਕ ਲੱਗਾ, ਉਹ ਬੇਈਮਾਨ ਗਦਾਰ ਧਿਆਨ ਸਿੰਘ ਡੋਗਰੇ ਦੇ ਖੂਨ ਦਾ ਲਾਇਆ ਗਿਆਨੀ ਗੁਰਮੁਖ ਸਿੰਘ ਨੇ। ਜਦੋਂ ਇਸ ਗੱਲ ਦਾ ਪਤਾ ਮਹਾਰਾਣੀ ਜਿੰਦ ਕੌਰ ਨੂੰ ਲੱਗਾ ਤੇ ਤੜਫ ਉੱਠੀ ਸੀ ਮਹਾਰਾਣੀ ਜਿੰਦ ਕੌਰ। ਉਹ ਜਾਣਦੀ ਸੀ ਹੁਣ ਰਾਜ ਭਾਗ ਮੇਰੇ ਪੁੱਤਰ ਨੂੰ ਬਾਦਸ਼ਾਹ ਤੇ ਬਣਾ ਦਿੱਤਾ ਗਿਆ, ਪਰ ਇੱਕ ਗਦਾਰ ਦਾ ਤਿਲਕ ਲੱਗ ਗਿਆ, ਇਹ ਰਾਜ ਭਾਗ ਹੁਣ ਵਧੀਆ ਨਹੀਂ ਚੱਲੇਗਾ, ਮੇਰੇ ਪੁੱਤਰ ਤੇ ਤੇ ਮੇਰੇ ਤੇ ਵੀ ਬੜੀਆਂ ਮੁਸੀਬਤਾਂ ਆਉਣਗੀਆਂ। ਇਸੇ ਤਰ੍ਹਾਂ ਹੋਇਆ, ਇਹਨਾਂ ਨੇ ਤਿਲਕ ਲਾਇਆ, ਪਰ ਉਸੇ ਰਾਤ ਹਮਲਾ ਕਰਕੇ ਹੀਰਾ ਸਿੰਘ ਨੇ ਫੌਜਾਂ ਨੂੰ ਲੈ ਕੇ ਲਹਿਣਾ ਸਿੰਘ ਤੇ ਅਤਰ ਸਿੰਘ ਦਾ ਕਤਲ ਕਰ ਦਿੱਤਾ, ਗਿਆਨੀ ਗੁਰਮੁਖ ਸਿੰਘ ਮਾਰਤਾ। ਔਰ ਇਹਦੇ ਤੋਂ ਬਾਅਦ ਅਗਲੇ ਦਿਨ ਸੋਲਾਂ ਸਤੰਬਰ ਵਾਲੇ ਦਿਨ ਫਿਰ ਰਾਜ ਭਾਗ ਦੇ ਤਖਤ ਤੇ ਬਿਠਾ ਕੇ ਲਹਿਣਾ ਸਿੰਘ ਦੇ ਖੂਨ ਦਾ ਤਿਲਕ ਲਾਇਆ ਗਿਆ। ਇਹ ਵੇਖੋ, ਉਹਨੇ ਕਿਹਾ ਕਿ ਮੇਰੇ ਪਿਤਾ ਦੇ ਖੂਨ ਦਾ ਤਿਲਕ ਲਾਇਆ, ਮੈਂ ਸੰਧਾਂ ਵਾਲੀਆਂ ਦਾ ਲਹਿਣਾ ਸਿੰਘ ਦੇ ਖੂਨ ਦਾ ਤਿਲਕ ਲਾਉਣਾ ਹੈ। ਬਾਦਸ਼ਾਹ ਬਣ ਗਿਆ, ਪਰ ਉਸ ਵੇਲੇ ਹੀਰਾ ਸਿੰਘ ਵਜ਼ੀਰ ਬਣਿਆ ਤੇ ਹੀਰਾ ਸਿੰਘ ਵੀ ਆਪਣੇ ਜੇ ਉਹਦਾ ਪਿਓ ਕਰਦਾ ਸੀ ਨਾ ਧਿਆਨ ਸਿੰਘ ਡੋਗਰਾ, ਉਸੇ ਰਾਹਾਂ ਤੇ ਚੱਲਿਆ। ਇਹਨੇ ਕਿਹਾ ਮੈਂ ਬਣਨਾ ਪੰਜਾਬ ਦਾ ਬਾਦਸ਼ਾਹ, ਤੇ ਜਿੰਨਾ ਚਿਰ ਮਹਾਰਾਜੇ ਦੇ ਪੁੱਤਰ ਪਿਸ਼ੌਰਾ ਸਿੰਘ ਤੇ ਕਸ਼ਮੀਰਾ ਸਿੰਘ ਜਿਉਂਦੇ ਆ, ਜਿਹੜੇ ਇਸ ਵੇਲੇ ਸਿਆਲਕੋਟ ਦੇ ਹਾਕਮ ਸਨ, ਸਿਆਲਕੋਟ ਦੀ ਜਗੀਰ, ਸਿਆਲਕੋਟ ਦਾ ਇਲਾਕਾ ਉਹਨਾਂ ਦੇ ਕੋਲ ਸੀ। ਜਦੋਂ ਉਹਨੂੰ ਵੀ ਪਤਾ ਲੱਗਾ ਕਸ਼ਮੀਰਾ ਸਿੰਘ ਨੂੰ, ਇਹ ਦੋਵੇਂ ਜੌੜੇ ਭਰਾ ਸਨ ਕਸ਼ਮੀਰਾ ਸਿੰਘ ਤੇ ਪਿਸ਼ੌਰਾ ਸਿੰਘ। ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਜਿੱਤ ਪ੍ਰਾਪਤ ਕੀਤੀ ਹੈ, ਸੁਨੇਹ ਮਿਲਿਆ ਕਸ਼ਮੀਰ ਵੀ ਫਤਿਹ ਕਰ ਲਿਆ ਤੇ ਪਿਸ਼ੌਰ ਵੀ ਫਤਿਹ ਕਰ ਲਿਆ। ਇੱਧਰ ਪੁੱਤਰਾਂ ਦਾ ਜਨਮ ਹੁੰਦਾ ਤੇ ਮਹਾਰਾਜੇ ਨੇ ਨਾਂ ਰੱਖ ਦਿੱਤਾ, ਇੱਕ ਦਾ ਨਾਂ ਰੱਖ ਦੋ ਪਿਸ਼ੌਰਾ ਸਿੰਘ ਤੇ ਇੱਕ ਦਾ ਨਾਂ ਰੱਖ ਦੋ ਕਸ਼ਮੀਰਾ ਸਿੰਘ। ਕਸ਼ਮੀਰਾ ਸਿੰਘ ਨੂੰ ਪਤਾ ਚੱਲਿਆ ਸ਼ੇਰ ਸਿੰਘ ਮਾਰਿਆ ਗਿਆ, ਉਹਨੇ ਕਿਹਾ ਰਾਜ ਭਾਗ ਦਾ ਮਾਲਕ ਮੈਂ ਬਣਨਾ ਚਾਹੁੰਦਾ। ਤੇ ਧਿਆਨ ਸਿੰਘ ਦੇ ਪੁੱਤਰ ਹੀਰਾ ਸਿੰਘ ਨੂੰ ਇਸ ਗੱਲ ਦਾ ਪਤਾ ਸੀ, ਉਹਨੇ ਉਸੇ ਵੇਲੇ ਗੁਲਾਬ ਸਿੰਘ ਨੂੰ ਹੁਕਮ ਦਿੱਤਾ, ਦਸ ਹਜ਼ਾਰ ਫੌਜ ਲੈ ਕੇ ਜੰਮੂ ਤੋਂ ਚੜ੍ਹ ਕੇ ਗੁਲਾਬ ਸਿੰਘ ਆਉਂਦਾ, ਹਮਲਾ ਕਰਦਾ ਸਿਆਲਕੋਟ ਦੇ ਕਿਲੇ ਦੇ ਉੱਪਰ। ਬਹੁਤ ਥੋੜੀ ਫੌਜ ਸੀ ਕਸ਼ਮੀਰਾ ਸਿੰਘ ਕੋ। ਕਸ਼ਮੀਰਾ।